ਚਾਈਨਾ ਡੋਰ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। ਚੈਲੰਜ ਪੁਲਿਸ ਵਾਸਤੇ ਤਾਂ ਸਮੱਸਿਆ ਲੋਕਾਂ ਵਾਸਤੇ। ਕਿਸ ਤਰ੍ਹਾਂ ਬੰਦ ਹੋ ਸਕਦੀ ਹੈ? ਕਾਰਨ ਕੀ ਹੈ? ਬੰਦ ਕਿਉਂ ਨਹੀਂ ਹੁੰਦੀ?
ਤੇ ਪੁਲਿਸ ਨੂੰ ਉਦੋਂ ਹੀ ਚਾਹੀਦਾ ਵਾ ਕਿ ਸ਼ੁਰੂ ਤੋਂ ਹੀ ਇਹ ਤੇ ਨੱਥ ਪਾਈ ਜਾਵੇ, ਨਾ ਕਿ ਤਿਉਹਾਰਾਂ ਦੇ ਲਾਗੇ, ਕਿਉਂਕਿ ਤਿਉਹਾਰਾਂ ਦੇ ਲਾਗੇ ਜਿਹੜੀ ਨੱਥ ਪਾਣੀ, ਉਹ ਨੱਥ ਪਾਣੀ ਨਹੀਂ, ਇੱਕ ਫਾਰਮੈਲਿਟੀ। ਜਦੋਂ ਗੱਟੂ ਇੰਪੋਰਟ ਹੋ ਰਹੇ ਨੇ, ਇੱਕ ਗੱਟੂ ਇਸ ਟਾਈਮ ਇੱਕ ਕੋਈ ਥ੍ਰੈਟ ਬਣ ਕੇ ਨਹੀਂ ਰਹਿ ਗਿਆ, ਉਹ ਇੱਕ ਜਾਨਲੇਵਾ ਹਥਿਆਰ ਆ, ਜਿਵੇਂ ਕਹਿ ਲਓ ਵੈਪਨ ਆ ਉਹ, ਕਿਉਂਕਿ ਬਹੁਤ ਸੇ ਮਾਸੂਮ ਬੱਚਿਆਂ ਦੀ ਡੈਥ ਹੋ ਜਾਂਦੀ ਆ, ਠੀਕ ਹੈ ਨਾ, ਬਹੁਤ ਸੇ ਐਕਸੀਡੈਂਟ ਵੀ ਇਹਦੇ ਨਾਲ ਹੁੰਦੇ। ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਚਾਈਨਾ ਡੋਰ ਦੇ ਜਿਹੜੇ ਗੱਟੂਆਂ ਦੀ ਇੰਪੋਰਟ ਹੈ, ਉਹ ਜਲੰਧਰੋਂ ਤੋਂ ਲੁਧਿਆਣਿਓਂ ਜ਼ਿਆਦਾ ਹੁੰਦੀ ਆ, ਤੇ ਲੋਕੀ 6-6 ਮਹੀਨੇ ਪਹਿਲਾਂ ਹੀ ਗੱਟੂਆਂ ਦੀਆਂ ਪੇਟੀਆਂ ਸੁਟਵਾ ਲੈਂਦੇ ਨੇ ਆਪਣੇ ਵੱਲ, ਤੇ ਜਦ ਕਿ 100, 150, 150 ਤੋਂ 200 ਰੁਪਏ ਦਾ ਇੱਕ ਗੱਟੂ ਪੈਂਦਾ ਵਾ ਇਹਨਾਂ ਨੂੰ, ਤੇ ਬਾਅਦ ਚ ਲੋਹੜੀ ਦੇ ਲਾਗੇ 6-600 ਰੁਪਏ ਦਾ ਵਿਕਦਾ ਵਾ। ਬਹੁਤ ਵੱਡੇ ਸਤਰ ਤੇ ਬਲੈਕ ਹੁੰਦਾ ਵਾ ਇਹ।
ਅੱਛਾ, ਜਿਹੜੀ ਤੁਸੀਂ ਕਹਿੰਦੇ ਵੀ ਫੈਕਟਰੀਆਂ ਲੱਗੀਆਂ ਨੇ ਲੁਧਿਆਣਾ, ਜਲੰਧਰ, ਕੀ ਫੈਕਟਰੀ ਦੇ ਉੱਤੇ ਲਿਖਿਆ ਕਿ ਇਹ ਜਿਹੜੀ ਆਪਾਂ ਡੋਰ ਤਿਆਰ ਕਰਦੇ ਪਏ ਆ ਪਤੰਗਾਂ ਵਾਸਤੇ ਹੀ ਹੈ, ਜਿਹੜਾ ਧਾਗਾ ਤਿਆਰ ਕਰਦੇ ਪਏ ਪਤੰਗਾਂ ਵਾਸਤੇ? ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮੱਛੀਆਂ ਦਾ ਫੜਨ ਵਾਸਤੇ ਜਾਲ ਜਾਂ ਫਿਰ ਜਿਹੜੀਆਂ ਮੰਜੀਆਂ ਦੀਆਂ ਨਵਾਰਾਂ ਬਣਦੀਆਂ ਫੋਲਡਿੰਗ ਮੰਜੇ ਦੇ, ਉਹਨਾਂ ਵਾਸਤੇ ਧਾਗਾ ਤਿਆਰ ਕਰਦੇ।
ਤੇ ਉਹੀਓ ਗੱਲ ਹੋ ਗਈ, ਲਿਖਿਆ ਜਾ ਰਿਹਾ ਇਹ ਤੇ ਸ਼ਰਾਬ ਦੇ ਉੱਤੇ ਲਿਖਿਆ ਹੁੰਦਾ ਵਾ ਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਤੇ ਹੁੰਦੀ ਤੇ ਹਾਨੀਕਾਰਕ ਹੀ ਆ ਨਾ। ਤੇ ਜਦ ਸਿਗਰਟ ਤੇ ਵੀ ਲਿਖਿਆ, ਸ਼ਰਾਬ ਤੇ ਵੀ ਲਿਖਿਆ ਵਾ, ਤੇ ਇਹਦਾ ਮਤਲਬ ਉਹ ਸਹੀ ਥੋੜ੍ਹਾ ਹੋ ਗਿਆ। ਨਾਲੇ ਇੱਥੇ ਕਿੰਨੇ ਕੁ ਪੰਜਾਬ 'ਚ ਸਮੁੰਦਰ ਨੇ ਜਿਹੜੇ ਇਹਨਾਂ ਨੇ ਜਾਲ ਬਣਾਣੇ ਨੇ?
ਬੰਦ ਕਿਸ ਤਰ੍ਹਾਂ ਕੀਤਾ ਜਾਵੇ? ਪੁਲਿਸ ਵੱਲੋਂ ਹਰ ਜਦੋਜਹਿਦ ਕੀਤੀ ਜਾ ਰਹੀ ਹੈ। ਹੁਣ ਅਸੀਂ ਦੇਖਦੇ ਪਏ ਕਿ ਅੰਮ੍ਰਿਤਸਰ ਪੁਲਿਸ ਵੱਲੋਂ ਡਰੋਨ ਦੇ ਜ਼ਰੀਏ ਲੋਕਾਂ ਦੀਆਂ ਛੱਤਾਂ ਚੈੱਕ ਕੀਤੀਆਂ ਜਾ ਰਹੀਆਂ। ਕਿੱਥੇ ਚੱਲਦਾ ਪਿਆ?
ਲੋਹੜੀ ਕਦੋਂ ਦੀ ਹੈ ਜੀ?
13।
13 ਜਨਵਰੀ ਦੀ।
ਜੀ।
ਤੇ ਡਰੋਨ ਕਿੱਦਣ ਉਡਾਇਆ ਗਿਆ? 2 ਜਨਵਰੀ ਨੂੰ?
ਬਿਲਕੁਲ।
1 ਜਨਵਰੀ ਨੂੰ? 10-15 ਦਿਨ ਪਹਿਲਾਂ। ਤੇ ਬਾਕੀ ਸਾਲ ਕੀ ਕਰਦੀ ਹੈ ਪੁਲਿਸ?
ਬਾਕੀ ਸਾਲ ਛੱਤਾਂ ਉੱਤੇ ਉੱਡਦੀਆਂ ਨਹੀਂ ਗੁੱਡੀਆਂ, ਤੇ ਬਾਕੀ ਸਾਲ ਪੁਲਿਸ ਨੇ
ਕਿਉਂ ਥ੍ਰੈਟ ਨਹੀਂ? ਵੇਖੋ ਭਾਜੀ, ਗੁੱਡੀ ਜ਼ਰੂਰੀ ਨਹੀਂ ਹੈ ਕਿ ਗੁੱਡੀ ਉੱਡਣ ਦੀ ਹੈ, ਮੇਨ ਗੱਲ ਹੈਗੀ ਥ੍ਰੈਟ ਦੀ ਕਿ ਇਹ ਜਾਨਲੇਵਾ ਗੱਟੂ ਆ।
ਤੇ ਗੱਟੂ ਤੇ ਉਦੋਂ ਹੀ ਕੋਠੇ ਤੇ ਰੱਖੇ ਨਾ ਬੰਦਾ ਜਦੋਂ ਪਤੰਗਬਾਜ਼ੀ ਸ਼ੁਰੂ ਕਰਨੀ ਹੈ।
ਡਰੋਨ ਦੇ ਜ਼ਰੀਏ ਕੀ ਕਰਦੇ ਨੇ ਪੁਲਿਸ ਵਾਲੇ ਕਿ ਗੱਟੂ ਜਿਹੜਾ ਕੋਠੇ ਤੇ ਉਡਾਂਦੇ ਆ, ਉਹਨੂੰ ਫੜ ਲਿਆ। ਕੀ ਇਹਨਾਂ ਨੇ ਇਹ ਪੁੱਛਿਆ ਕਿ ਉਹ ਗੱਟੂ ਆਇਆ ਕਿੱਥੋਂ? ਚੈਨ ਟੂ ਚੈਨ ਗਏ ਨੇ। ਛੋਟੀਆਂ ਮੱਛੀਆਂ ਫੜ ਕੇ ਮਗਰਮੱਛ ਛੱਡਦੇ ਨੇ, ਤੇ ਇਹ ਵੀ ਕੋਈ ਸ਼ਿਕਾਰ ਥੋੜ੍ਹਾ ਹੋਇਆ ਜਾਂ ਇੱਕ
ਦੀ ਖਬਰ ਕੀਤੀ ਆ ਗੇਟ ਹਕੀਮਾ ਥਾਣੇ ਦੇ ਵਿੱਚ, ਤਾਂ ਉਹਨਾਂ ਵੱਲੋਂ 5 ਤੋਂ 600 ਗੱਟੂ ਸਾਹਮਣੇ ਰੱਖਿਆ ਗਿਆ ਜਿਹੜਾ ਫੜਿਆ, ਤਾਂ 7 ਤੋਂ 8 ਪਰਚੇ ਦਰਜ ਕੀਤੇ ਨੇ। ਤੇ ਜੇ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ 20 ਤੋਂ 25 ਕਹਿੰਦੇ ਵੀ ਪਰਚੇ ਦਰਜ ਹੋ ਚੁੱਕੇ ਨੇ, 1000 1500 ਦੇ ਕਰੀਬ ਗੱਟੂ ਜਿਹੜਾ ਵਾ ਬਰਾਮਦ ਕਰ ਲਿੱਤਾ ਗਿਆ।
ਗੱਟੂ ਬੰਦ ਹੋ ਗਏ 1000 1500 ਨਾਲ? ਲੱਖਾਂ ਦੀ ਗਿਣਤੀ 'ਚ ਗੱਟੂ ਆਇਆ ਹੋਇਆ ਅੰਮ੍ਰਿਤਸਰ, ਲੱਖਾਂ ਦੀ ਗਿਣਤੀ 'ਚ। ਲੋਕੀ ਪੇਟੀਆਂ ਦੀਆਂ ਪੇਟੀਆਂ ਪੁਲਿਸ ਬਰਡਨ ਬਿਲਕੁਲ ਨਹੀਂ ਲੈਂਦੀ ਜੀ।
ਤੁਹਾਨੂੰ ਲੱਗਦਾ ਪੁਲਿਸ ਫੜਨਾ ਨਹੀਂ ਚਾਹੁੰਦੀ?
ਪੁਲਿਸ ਨੂੰ ਉਦੋਂ ਹੀ ਵਿਖਦਾ ਵਾ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਕੇਸ ਹਾਈਲਾਈਟ ਕਰ ਦਿੰਦੀ ਹੈ ਪ੍ਰੈਸ, ਤੇ ਪੁਲਿਸ ਉਦੋਂ ਸਕਰੀਏ ਹੋ ਜਾਂਦੀ ਹੈ। ਉਦਾਂ ਤੇ ਪੁਲਿਸ ਨੂੰ ਜੇ ਵੇਖੋ, ਮੈਂ ਤੁਹਾਨੂੰ ਫੇਰ ਉਹੀਓ ਗੱਲ ਕਹਿਣਾ ਚਾਹਾਂਗਾ, ਕਿੰਨੀ ਸ਼ਰਮਸਾਰ ਗੱਲ ਹੈ ਸਾਡੇ ਪੰਜਾਬ ਵਾਸਤੇ ਖਾਸ ਕਰ ਕਿ ਇੱਕ ਧਾਗੇ ਤੋਂ ਲੋਕਾਂ ਦੀ ਜਾਨ ਚਲ ਜਾਂਦੀ।
ਇਹਦੇ ਨਾਲ ਵੇਖੋ, ਇੱਕ ਤੇ ਜਾਨ ਜਾਂਦੀ ਆ, ਇੱਕ ਜਿਹੜੇ ਪੁਰਾਣਾ ਕਲਚਰ ਸਾਡਾ ਡੋਰ ਦਾ, ਠੀਕ ਹੈ ਨਾ, ਹੱਥਾਂ ਨਾਲ ਡੋਰ ਲਾਣੀ, ਆਪਾਂ ਚੌਂਕਾਂ 'ਚ ਖਲੋ ਕੇ ਆਪ ਧਾਗੇ ਲਵਾਉਂਦੇ ਹੁੰਦੇ ਹਾਂ, ਉਹਨਾਂ ਦਾ ਵੀ ਤੇ ਰੋਜ਼ਗਾਰ ਗਿਆ।
ਪਤੰਗਬਾਜ਼ੀ ਦਾ ਸ਼ੌਂਕ ਰੱਖਦੇ ਹੋ ਤੁਸੀਂ?
ਪਹਿਲਾਂ ਰੱਖਦੇ ਸੀ, ਹੁਣ ਨਹੀਂ ਹੈਗਾ, ਕਿਉਂਕਿ ਜਦੋਂ ਦਾ ਗੱਟੂ ਆ ਗਿਆ ਉਹਦਾ ਪਤੰਗ ਮਤਲਬ ਹੀ ਨਹੀਂ ਬਣਦਾ ਪਤੰਗ ਉਡਾਈ ਜਾਵੇ।
ਕਾਰਨ? ਪਰਿਵਾਰ 'ਚ ਕੋਈ ਨਹੀਂ ਉਡਾਉਂਦਾ?
ਉਡਾਉਂਦੇ ਨੇ, ਛੋਟੇ ਭਤੀਜੇ ਵਗੈਰਾ ਉਡਾਉਂਦੇ ਹੋਣਗੇ।
ਉਹਨਾਂ ਨੂੰ ਗੱਟੂ ਦਿੰਦੇ ਜੀ ਜਾਂ ਫਿਰ? ਦੋਸਤੋ, ਭਾਰਤ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਹਰ ਤਿਉਹਾਰ ਨੂੰ ਬੜੀ ਮਹੱਤਵਤਾ ਦਿੱਤੀ ਜਾਂਦੀ ਹੈ। ਤਾਂ ਉਹਨਾਂ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਹੈ ਲੋਹੜੀ ਦਾ ਤਿਉਹਾਰ, ਜਿਹੜੇ ਤਿਉਹਾਰ ਵਾਲੇ ਦਿਨ ਬੱਚੇ, ਨੌਜਵਾਨ ਅਤੇ ਬਜ਼ੁਰਗ ਪਤੰਗਬਾਜ਼ੀ ਕਰਦੇ ਨੇ। ਬਹੁਤ ਚਾਹਵਾਨ ਹੁੰਦੇ ਨੇ ਲੋਕ ਪਤੰਗਬਾਜ਼ੀ ਦੇ, ਪਰ ਅੱਜ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਸਮਾਂ ਆ ਚੁੱਕਿਆ ਹੈ ਕਿ ਪਤੰਗਬਾਜ਼ੀ ਕਰਨ ਤੋਂ ਵੀ ਲੋਕ ਡਰਦੇ ਨੇ ਤੇ ਛੱਤ ਤੋਂ ਚੜ੍ਹਨ ਤੋਂ ਵੀ ਡਰਦੇ ਆ, ਕਿਤੇ ਚਾਈਨਾ ਡੋਰ ਦੇ ਨਾਲ ਗਲਾ ਨਾ ਕੱਟਿਆ ਜਾਵੇ, ਚਾਈਨਾ ਡੋਰ ਦੇ ਨਾਲ ਹੱਥ ਨਾ ਕੱਟਿਆ ਜਾਵੇ, ਕਿਤੇ ਸਾਡੇ ਬੱਚੇ ਦਾ ਨੁਕਸਾਨ ਨਾ ਹੋ ਜਾਵੇ। ਤਾਂ ਇਹ ਗੱਲਾਂ ਜਿਹੜੀਆਂ ਵਾ ਪਰਿਵਾਰਿਕ ਮੈਂਬਰਾਂ ਦੇ ਮਹਿਜ ਵਿੱਚ ਜ਼ਰੂਰ ਆਉਂਦੀਆਂ ਨੇ। ਤਾਂ ਕਿਤੇ ਨਾ ਕਿਤੇ ਚਾਈਨਾ ਡੋਰ ਨੂੰ ਨੱਥ ਪਾਉਣ ਵਾਸਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਖਾਸ ਉਪਰਾਲਾ ਲਗਾਤਾਰ ਕੀਤਾ ਜਾ ਰਿਹਾ, ਪਰ ਤਿਉਹਾਰਾਂ ਦੇ ਲਾਗੇ ਹੀ ਕਿਉਂ ਪੁਲਿਸ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ? ਅਸੀਂ ਗੱਲਬਾਤ ਸਾਂਝੀ ਕਰਦੇ ਹਾਂ, ਸਮਾਜ ਸੇਵਕ ਵਰੁਣ ਸਰੀਨ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਕਹਿਣਾ ਚਾਹੁੰਦੇ ਜੇ, ਜਿਸ ਤਰ੍ਹਾਂ ਹੀ ਮੈਂ ਗੱਲ ਕੀਤੀ ਕਿ ਚਾਈਨਾ ਡੋਰ ਇੱਕ ਵੱਡੀ ਸਮੱਸਿਆ ਬਣ ਚੁੱਕੀ ਆ, ਚੈਲੰਜ ਪੁਲਿਸ ਵਾਸਤੇ ਤਾਂ ਸਮੱਸਿਆ ਲੋਕਾਂ ਵਾਸਤੇ, ਕਿਸ ਤਰ੍ਹਾਂ ਬੰਦ ਹੋ ਸਕਦੀ ਹੈ? ਕਾਰਨ ਕੀ ਹੈ, ਬੰਦ ਕਿਉਂ ਨਹੀਂ ਹੁੰਦੀ?
ਦੇਖੋ ਜੀ, ਬੰਦ ਨਾ ਹੋਣ ਦਾ ਕਾਰਨ ਤੇ ਇਹੋ ਆ ਕਿ ਜਦੋਂ ਲੋਹੜੀ ਦਾ ਸਮਾਂ ਆਉਂਦਾ, ਪੁਲਿਸ ਵੀ ਉਸ ਤੋਂ ਹਫ਼ਤਾ 10 ਦਿਨ ਜਾਂ ਮਹੀਨਾ ਪਹਿਲਾਂ ਹੀ ਸਕਰੀਏ ਹੁੰਦੀ ਆ ਕਿ ਆਪਾਂ ਚਾਈਨਾ ਡੋਰ ਨੂੰ ਨੱਥ ਪਾਉਂਦੇ ਆ ਜਾਂ ਫੜਦੇ ਆ ਜੀ ਗੱਟੂ।
ਹੂੰ
ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਚਾਈਨਾ ਡੋਰ ਦੇ ਜਿਹੜੇ ਗੱਟੂਆਂ ਦੀ ਇੰਪੋਰਟ ਹੈ, ਉਹ ਜਲੰਧਰੋਂ ਤੋਂ ਲੁਧਿਆਣਿਓਂ ਜ਼ਿਆਦਾ ਹੁੰਦੀ ਆ, ਤੇ ਲੋਕੀ 6-6 ਮਹੀਨੇ ਪਹਿਲਾਂ ਹੀ ਗੱਟੂਆਂ ਦੀਆਂ ਪੇਟੀਆਂ ਸੁਟਵਾ ਲੈਂਦੇ ਨੇ ਆਪਣੇ ਵੱਲ, ਤੇ ਜਦ ਕਿ 100 150, 150 ਤੋਂ 200 ਰੁਪਏ ਦਾ ਇੱਕ ਗੱਟੂ ਪੈਂਦਾ ਵਾ ਇਹਨਾਂ ਨੂੰ, ਤੇ ਬਾਅਦ ਚ ਲੋਹੜੀ ਦੇ ਲਾਗੇ 6-600 ਰੁਪਏ ਦਾ ਵਿਕਦਾ ਵਾ।
ਹੂੰ
ਬਹੁਤ ਵੱਡੇ ਸਤਰ ਤੇ ਬਲੈਕ ਹੁੰਦਾ ਵਾ ਇਹ, ਠੀਕ ਹੈ।
ਹੂੰ
ਤੇ ਪੁਲਿਸ ਨੂੰ ਉਦੋਂ ਹੀ ਚਾਹੀਦਾ ਵਾ ਕਿ ਸ਼ੁਰੂ ਤੋਂ ਹੀ ਇਹ ਤੇ ਨੱਥ ਪਾਈ ਜਾਵੇ, ਨਾ ਕਿ ਤਿਉਹਾਰਾਂ ਦੇ ਲਾਗੇ, ਕਿਉਂਕਿ ਤਿਉਹਾਰਾਂ ਦੇ ਲਾਗੇ ਜਿਹੜੀ ਨੱਥ ਪਾਣੀ, ਉਹ ਨੱਥ ਪਾਣੀ ਨਹੀਂ, ਇੱਕ ਫਾਰਮੈਲਿਟੀ ਆ।
ਅੱਛਾ, ਜਿਹੜੀ ਤੁਸੀਂ ਕਹਿੰਦੇ ਵੀ ਫੈਕਟਰੀਆਂ ਲੱਗੀਆਂ ਨੇ ਲੁਧਿਆਣਾ, ਜਲੰਧਰ, ਕੀ ਫੈਕਟਰੀ ਦੇ ਉੱਤੇ ਲਿਖਿਆ ਕਿ ਇਹ ਜਿਹੜੀ ਆਪਾਂ ਡੋਰ ਤਿਆਰ ਕਰਦੇ ਪਏ ਪਤੰਗਾਂ ਵਾਸਤੇ ਹੀ ਹੈ, ਜਿਹੜਾ ਧਾਗਾ ਤਿਆਰ ਕਰਦੇ ਪਏ ਪਤੰਗਾਂ ਵਾਸਤੇ?
ਹਾਂਜੀ, ਤੇ ਜਲੰਧਰ, ਹਾਂਜੀ
ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮੱਛੀਆਂ ਦਾ ਫੜਨ ਵਾਸਤੇ ਜਾਲ ਜਾਂ ਫਿਰ ਜਿਹੜੀਆਂ ਮੰਜੀਆਂ ਦੀਆਂ ਨਵਾਰਾਂ ਬਣਦੀਆਂ ਫੋਲਡਿੰਗ ਮੰਜੇ ਦੇ, ਉਹਨਾਂ ਵਾਸਤੇ ਧਾਗਾ ਤਿਆਰ ਕਰਦੇ, ਉਹਨਾਂ ਵੱਲੋਂ ਇਹ ਕਿਹਾ ਜਾਂਦਾ।
ਭਾਈ, ਇਹ ਤੇ ਉਹੀਓ ਗੱਲ ਹੋ ਗਈ, ਲਿਖਿਆ ਜਾ ਰਿਹਾ। ਇਹ ਤੇ ਸ਼ਰਾਬ ਦੇ ਉੱਤੇ ਲਿਖਿਆ ਹੁੰਦਾ ਵਾ ਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਤੇ ਹੁੰਦੀ ਤੇ ਹਾਨੀਕਾਰਕ ਹੀ ਆ ਨਾ।
ਹੂੰ
ਤੇ ਜਦ ਸਿਗਰਟ ਤੇ ਵੀ ਲਿਖਿਆ, ਸ਼ਰਾਬ ਤੇ ਵੀ ਲਿਖਿਆ ਵਾ, ਤੇਰਾ ਮਤਲਬ ਉਹ ਸਹੀ ਥੋੜਾ ਹੋ ਗਿਆ। ਨਾਲੇ ਇੱਥੇ ਕਿੰਨੇ ਕੁ ਪੰਜਾਬ 'ਚ ਸਮੁੰਦਰ ਨੇ ਜਿਹੜੇ ਇਹਨਾਂ ਨੇ ਜਾਲ ਬਣਾਉਣੇ ਨੇ, ਠੀਕ ਆ।
ਹੂੰ
ਜਦੋਂ ਦੀ ਇਹ ਥ੍ਰੈਡ ਜਿਹੜਾ ਧਾਗਾ ਵਾ, ਇਹ ਗੁੱਡੀਆਂ ਵਾਸਤੇ ਯੂਜ਼ ਹੋਣ ਲੱਗ ਪਿਆ, ਉਦੋਂ ਦੀਆਂ ਫੈਕਟਰੀਆਂ ਲੱਗਣੀਆਂ ਸ਼ੁਰੂ ਹੋਈਆਂ। ਪਹਿਲਾਂ ਕਿਉਂ ਨਹੀਂ ਲੱਗਦੀਆਂ ਹੈਗੀਆਂ ਫੈਕਟਰੀਆਂ?
ਹੂੰ ਪਰ ਬੰਦ ਕਿਸ ਤਰ੍ਹਾਂ ਕੀਤਾ ਜਾਵੇ?
ਹੁਣ ਹੀ ਕਿਉਂ ਲੱਗੀਆਂ?
ਪੁਲਿਸ ਵੱਲੋਂ ਹਰ ਜਦੋਜਹਿਦ ਕੀਤੀ ਜਾ ਰਹੀ ਹੈ। ਹੁਣ ਅਸੀਂ ਦੇਖਦੇ ਪਏ ਕਿ ਅੰਮ੍ਰਿਤਸਰ ਪੁਲਿਸ ਵੱਲੋਂ ਡਰੋਨ ਦੇ ਜ਼ਰੀਏ ਲੋਕਾਂ ਦੀਆਂ ਛੱਤਾਂ ਚੈੱਕ ਕੀਤੀਆਂ ਜਾ ਰਹੀਆਂ ਕਿ ਕਿੱਥੇ ਚੱਲਦਾ ਪਿਆ।
ਲੋਹੜੀ ਕਿਦੋਂ ਦੀ, ਲੋਹੜੀ ਕਿਦੋਂ ਦੀ ਹੈ ਜੀ?
13 ਜੀ।
13 ਜਨਵਰੀ ਦੀ। ਤੇ ਡਰੋਨ ਕਿੱਦਣ ਉਡਾਇਆ ਗਿਆ?
2 ਜਨਵਰੀ ਨੂੰ, 1 ਜਨਵਰੀ ਨੂੰ, 10-15 ਦਿਨ ਪਹਿਲਾਂ, ਤੇ ਬਾਕੀ ਸਾਲ ਕੀ ਕਰਦੀ ਹੈ ਪੁਲਿਸ?
ਬਿਲਕੁਲ, ਬਾਕੀ ਸਾਲ ਛੱਤਾਂ ਉੱਤੇ ਉੱਡਦੀਆਂ ਨਹੀਂ ਗੁੱਡੀਆਂ, ਤੇ ਬਾਕੀ ਸਾਲ ਪੁਲਿਸ ਨੇ
ਕਿਉਂ ਥ੍ਰੈਡ ਨਹੀਂ? ਵੇਖੋ ਭਾਜੀ, ਗੁੱਡੀ ਜ਼ਰੂਰੀ ਨਹੀਂ ਹੈ ਕਿ ਗੁੱਡੀ ਉੱਡਣ ਦੀ ਆ, ਮੇਨ ਗੱਲ ਹੈਗੀ ਥ੍ਰੈਡ ਦੀ ਕਿ ਇਹ ਜਾਨਲੇਵਾ ਗੱਟੂ ਆ।
ਤੇ ਗੱਟੂ ਤੇ ਬੰਦਾ ਗੱਟੂ ਤੇ ਉਦੋਂ ਹੀ ਕੋਠੇ ਤੇ ਰੱਖੇ ਨਾ ਬੰਦਾ ਜਦੋਂ ਪਤੰਗਬਾਜ਼ੀ ਸ਼ੁਰੂ ਕਰਨੀ ਆ।
ਤੇ ਕਿਉਂ ਜਦੋਂ ਇੰਪੋਰਟ ਨਾ ਨਾ ਨਾ, ਦੇਖੋ, ਇੱਥੇ ਮੈਂ ਤੁਹਾਡੀ ਗੱਲ ਕੱਟਾਂਗਾ।
ਜਦੋਂ ਪਤੰਗਬਾਜ਼ੀ ਨਹੀਂ ਹੋਣੀ।
ਜਦੋਂ ਗੱਟੂ ਇੰਪੋਰਟ ਹੋ ਰਹੇ ਨੇ, ਇੱਕ ਗੱਟੂ ਇਸ ਟਾਈਮ ਇੱਕ ਕੋਈ ਥ੍ਰੈਡ ਬਣ ਕੇ ਨਹੀਂ ਰਹਿ ਗਿਆ, ਉਹ ਇੱਕ ਜਾਨਲੇਵਾ ਹਥਿਆਰ ਆ, ਜਿਵੇਂ ਕਹਿ ਲਓ ਵੈਪਨ ਆ ਉਹ, ਕਿਉਂਕਿ ਬਹੁਤ ਸੇ ਮਾਸੂਮ ਬੱਚਿਆਂ ਦੀ ਡੈਥ ਹੋ ਜਾਂਦੀ ਆ, ਠੀਕ ਹੈ ਨਾ?
ਹੂੰ ਹੂੰ
ਬਹੁਤ ਸੇ ਐਕਸੀਡੈਂਟ ਵੀ ਇਹਦੇ ਨਾਲ ਹੁੰਦੇ, ਬਹੁਤ ਸੇ ਇਹੋ ਜਿਹੇ ਮੇਜਰ ਕੇਸ ਵੇਖਣ ਨੂੰ ਮਿਲਦੇ ਨੇ ਜਿਹਦੇ ਚੋਂ ਵਿਚਾਰਿਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਆਪਣੇ ਕੰਮਕਾਰ ਜਾਂਦੇ ਤੇ ਵਾਪਿਸ ਆਉਣਾ।
ਸਿੱਧੇ ਮੁੱਦੇ ਤੇ ਮੈਂ ਗੱਲ ਕਰਾਂ ਕਿ ਤੁਸੀਂ ਚਾਹੁੰਦੇ ਜੇ ਕਿ ਜਦੋਂ ਆਂਦੇ ਨੇ ਜਾਂ ਐਂਟਰ ਹੁੰਦੀ ਪੰਜਾਬ 'ਚ ਉਦੋਂ ਰੋਕ ਦਿੱਤੀ ਜਾਵੇ, ਲੁਧਿਆਣੇ ਤੋਂ ਜਦੋਂ ਬਣਦੇ ਨੇ ਉਦੋਂ ਰੋਕ ਦਿੱਤਾ ਜਾਵੇ। ਪਰ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਅੰਮ੍ਰਿਤਸਰ ਜ਼ਿਲ੍ਹੇ ਦਾ ਕੋਈ ਕਸੂਰ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਉਹ ਇਸ ਵੇਲੇ ਜੇ ਡਰੋਨ ਉਡਾਉਂਦੇ ਪਏ ਨੇ ਤਾਂ ਇਸ ਵੇਲੇ ਗੱਟੂ ਉੱਤੇ ਹੈਗੇ ਨੇ ਤਾਂ ਉਹਨਾਂ ਨੂੰ ਹੀ ਫੜਦੇ ਪਏ ਨੇ।
ਬਿਲਕੁਲ ਜੀ।
ਡਰੋਨ ਦੇ ਜ਼ਰੀਏ ਉਹ ਲੁਧਿਆਣਿਓਂ ਆਂਦੇ ਬੰਦ ਨਹੀਂ ਕਰਾ ਸਕਦੇ ਜਾਂ ਦਿਖਾ ਨਹੀਂ ਸਕਦੇ, ਹਨਾ?
ਮੈਂ ਤੁਹਾਡੀ ਗੱਲ ਇੱਕ ਗੱਲ ਤੁਹਾਡੇ ਨਾਲ ਪੁੱਛਣਾ ਚਾਹਾਂਗਾ, ਡਰੋਨ ਦੇ ਜ਼ਰੀਏ ਕੀ ਕਰਦੇ ਨੇ ਪੁਲਿਸ ਵਾਲੇ? ਕਿ ਗੱਟੂ ਜਿਹੜਾ ਕੋਠੇ ਤੇ ਉਡਾਉਂਦੇ ਉਹਨੂੰ ਫੜ ਲਿਆ, ਕੀ ਇਹਨਾਂ ਨੇ ਇਹ ਪੁੱਛਿਆ ਕਿ ਉਹ ਗੱਟੂ ਆਇਆ ਕਿੱਥੋਂ?
ਹੂੰ
ਚੈਨ ਟੂ ਚੈਨ ਗਏ ਨੇ, ਛੋਟੀਆਂ ਮੱਛੀਆਂ ਫੜ ਕੇ ਮਗਰਮੱਛ ਛੱਡਦੇ ਨੇ, ਤੇ ਇਹ ਵੀ ਕੋਈ ਸ਼ਿਕਾਰ ਥੋੜਾ ਹੋਇਆ ਜਾਂ ਇਹ ਕ੍ਰਾਈਮ ਤੇ ਕੋਈ ਕੰਟਰੋਲ ਥੋੜਾ ਹੋਇਆ?
ਹੂੰ ਮੈਂ ਕੱਲ ਇੱਕ ਖਬਰ ਕੀਤੀ ਆ, ਪੁਲਿਸ ਦੀ ਖਬਰ ਕੀਤੀ ਆ ਗੇਟ ਹਕੀਮਾ ਥਾਣੇ ਦੇ ਵਿੱਚ, ਤਾਂ ਉਹਨਾਂ ਵੱਲੋਂ 5 ਤੋਂ 600 ਗੱਟੂ ਸਾਹਮਣੇ ਰੱਖਿਆ ਗਿਆ ਜਿਹੜਾ ਫੜਿਆ, ਤਾਂ 7 ਤੋਂ 8 ਪਰਚੇ ਦਰਜ ਕੀਤੇ ਨੇ।
ਅੱਛਾ,
ਤੇ ਜੇ ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ 20 ਤੋਂ 25 ਕਹਿੰਦੇ ਵੀ ਪਰਚੇ ਦਰਜ ਹੋ ਚੁੱਕੇ ਨੇ, 1000 1500 ਦੇ ਕਰੀਬ ਗੱਟੂ ਜਿਹੜਾ ਵਾ ਬਰਾਮਦ ਕਰ ਲਿੱਤਾ ਗਿਆ।
ਗੱਟੂ ਬੰਦ ਹੋ ਗਏ 1000 1500 ਨਾਲ। ਲੱਖਾਂ ਦੀ ਗਿਣਤੀ 'ਚ ਗੱਟੂ ਆਇਆ ਹੋਇਆ ਅੰਮ੍ਰਿਤਸਰ, ਲੱਖਾਂ ਦੀ ਗਿਣਤੀ 'ਚ ਲੋਕੀ ਪੇਟੀਆਂ ਦੀਆਂ ਪੇਟੀਆਂ ਸਟਾਉਂਦੇ।
ਤੁਹਾਨੂੰ ਲੱਗਦਾ ਪੁਲਿਸ ਫੜਨਾ ਨਹੀਂ ਚਾਹੁੰਦੀ?
ਪੁਲਿਸ ਬਰਡਨ ਬਿਲਕੁਲ ਨਹੀਂ ਲੈਂਦੀ ਜੀ।
ਹੂੰ
ਪੁਲਿਸ ਨੂੰ ਉਦੋਂ ਹੀ ਵਿਖਦਾ ਵਾ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਕੇਸ ਹਾਈਲਾਈਟ ਕਰ ਦਿੰਦੀ ਹੈ ਪ੍ਰੈਸ, ਤਾਂ ਪੁਲਿਸ ਉਦੋਂ ਸਕਰੀਏ ਹੋ ਜਾਂਦੀ ਹੈ। ਉਦਾਂ ਤੇ ਪੁਲਿਸ ਨੂੰ ਜੇ ਵੇਖੋ, ਮੈਂ ਤੁਹਾਨੂੰ ਫੇਰ ਉਹੀਓ ਗੱਲ ਕਹਿਣਾ ਚਾਹਾਂਗਾ, ਕਿੰਨੀ ਸ਼ਰਮਸਾਰ ਗੱਲ ਹੈ ਸਾਡੇ ਪੰਜਾਬ ਵਾਸਤੇ ਖਾਸ ਕਰ ਕਿ ਇੱਕ ਧਾਗੇ ਤੋਂ ਲੋਕਾਂ ਦੀ ਜਾਨ ਚਲ ਜਾਂਦੀ ਹੈ।
ਹੂੰ
ਸ਼ਰਮਸਾਰ ਗੱਲ ਹੈ ਨਾ ਕਿ ਇੱਕ ਧਾਗਾ ਹੀ ਹੈ ਨਾ ਥ੍ਰੈਡ, ਉਹ ਗੱਟੂ ਆ ਜੋ ਵੀ ਆ, ਨਾਇਲਨ ਦੀ ਆ ਡੋਰ ਜੋ ਵੀ ਆ ਉਹ, ਹੈਨਾ? ਇੱਕ ਪੁਲਿਸ ਪਹਿਲਾਂ ਦੇਖੋ ਜੀ, ਫਸਟਲੀ ਤੇ ਪ੍ਰਸ਼ਾਸਨ ਨੂੰ ਇਹ ਕਰਨਾ ਚਾਹੀਦਾ ਵਾ ਕਿ ਇਹਨਾਂ ਦੀ ਜਿੱਥੇ ਬਣਦੇ ਨੇ ਉੱਥੇ ਨਕੇਲ ਪਾਓ, ਠੀਕ ਆ?
ਤੁਸੀਂ ਸਲਾਹ ਦੇ ਦਿਓ ਕਿਸ ਤਰ੍ਹਾਂ ਕਰੇ ਪੁਲਿਸ ਪ੍ਰਸ਼ਾਸਨ ਕੀ ਕਰੇ? ਹੂੰ
ਤੁਸੀਂ ਵੇਖੋ ਕਿ ਉਹਨਾਂ ਨੂੰ ਕਿੰਨੀ ਕੁਆਂਟੀਟੀ 'ਚ ਜਾਲ, ਜੇ ਤੁਸੀਂ ਕਹਿ ਰਹੇ ਜਾਲ ਬਣਦਾ ਵਾ, ਉਹ ਮੱਛੀਆਂ ਫੜਨ ਲਈ ਜਾਲ ਵਾਲਾ ਕਹਿ ਰਹੇ ਨਾ ਤੁਸੀਂ, ਉਹ ਕਿੰਨੀ ਕੁਆਂਟੀਟੀ 'ਚ ਉਹਨਾਂ ਨੂੰ ਚਾਹੀਦਾ, ਉਸ ਤੋਂ ਵੱਧ ਉਹਦਾ ਉਤਪਾਦ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਐਕਸੈਸ 'ਚ ਹੁਣ ਕਰਨ ਦੇ ਨੇ ਤੇ ਉਹ ਗੁੱਡੀਆਂ ਵਾਸਤੇ ਯੂਜ਼ ਹੋ ਰਿਹਾ ਵਾ।
ਬਿਲਕੁਲ। ਹੂੰ ਹੂੰ
ਇਹਦੇ ਨਾਲ ਵੇਖੋ, ਇੱਕ ਤੇ ਜਾਨ ਜਾਂਦੀ ਆ, ਇੱਕ ਜਿਹੜੇ ਪੁਰਾਣਾ ਕਲਚਰ ਸਾਡਾ ਡੋਰ ਦਾ, ਠੀਕ ਹੈ ਨਾ, ਹੱਥਾਂ ਨਾਲ ਡੋਰ ਲਾਣੀ, ਆਪਾਂ ਚੌਂਕਾਂ 'ਚ ਖਲੋ ਕੇ ਆਪ ਧਾਗੇ ਲਵਾਉਂਦੇ ਹੁੰਦੇ ਹਾਂ, ਉਹਨਾਂ ਦਾ ਵੀ ਤੇ ਰੋਜ਼ਗਾਰ ਗਿਆ।
ਪਤੰਗਬਾਜ਼ੀ ਦਾ ਸ਼ੌਂਕ ਰੱਖਦੇ ਹੋ ਤੁਸੀਂ?
ਪਹਿਲਾਂ ਰੱਖਦੇ ਸੀ, ਹੁਣ ਨਹੀਂ ਹੈਗਾ, ਕਿਉਂਕਿ ਜਦੋਂ ਦਾ ਗੱਟੂ ਆ ਗਿਆ ਉਹਦਾ ਪਤੰਗ ਮਤਲਬ ਹੀ ਨਹੀਂ ਬਣਦਾ ਪਤੰਗ ਉਡਾਈ ਜਾਵੇ।
ਕਾਰਨ? ਪਰਿਵਾਰ 'ਚ ਕੋਈ ਨਹੀਂ ਉਡਾਉਂਦਾ?
ਉਡਾਉਂਦੇ ਨੇ, ਛੋਟੇ ਭਤੀਜੇ ਵਗੈਰਾ ਉਡਾਉਂਦੇ ਹੋਣਗੇ।
ਉਹਨਾਂ ਨੂੰ ਗੱਟੂ ਦਿੰਦੇ ਜੀ ਜਾਂ ਫਿਰ?
ਨਹੀਂ ਨਹੀਂ, ਆਪਾਂ ਤਾਂ ਨਹੀਂ ਲੈ ਕੇ ਦਿੱਤਾ, ਲੇਕਿਨ ਹੁਣ ਕੀ ਕਰੋਗੇ ਤੁਸੀਂ? ਜਦੋਂ ਇੱਕ ਬੱਚਾ ਗੱਟੂ ਨਾਲ ਉਡਾਉਂਦਾ ਹੋਏਗਾ ਤੇ ਇੱਕ ਬੱਚਾ ਡੋਰ ਨਾਲ ਉਡਾਉਂਦਾ ਹੋਏਗਾ, ਤੇ ਮੈਨੂੰ ਨਹੀਂ ਲੱਗਦਾ ਕੋਈ ਡੋਰ ਨਾਲ ਉਡਾਉਂਦਾ ਹੋਊਗਾ, ਸਾਰੇ ਗੱਟੂ ਨਾਲ ਉਡਾਣਗੇ।
ਅੱਛਾ, ਉਹ ਸਮਾਂ ਥੋੜਾ ਯਾਦ ਕਰਾ ਦਿਓ ਜਦੋਂ ਡੋਰ ਲੱਗਦੀ ਸੀ, ਹੱਥਾਂ ਦੇ ਨਾਲ ਡੋਰ ਲਗਾਈ ਜਾਂਦੀ ਸੀ ਤੇ 4-4 ਘੰਟੇ ਲਾਈਨਾਂ 'ਚ ਖਲੋਣਾ ਪੈਂਦਾ ਸੀ।
ਉਹ ਬਹੁਤ ਵਧੀਆ ਸਮਾਂ ਸੀਗਾ। ਉਹਦੇ 'ਚ ਆਪਣੀ ਇੱਕ ਕਹਿੰਦੇ ਨਾ ਆਪ ਨੂੰ ਇੱਕ ਹੁੰਦਾ ਹੈਗਾ ਕਿ ਯਾਰ ਆਪਾਂ ਖਲੋ ਕੇ ਲਵਾਉਣੀ ਆ, ਧੁੱਪੇ ਖਲੋਤੇ ਰਹਿਣਾ ਬੱਚਿਆਂ।
ਕਿਹੜੀ ਕਿਹੜੀ ਤਰ੍ਹਾਂ ਦੀ ਡੋਰ ਹੁੰਦੀ ਸੀ?
ਬੜੇ ਧਾਗੇ, 6 ਧਾਗਿਆਂ ਦੀ, 9 ਧਾਗਿਆਂ ਦੀ, ਕਾਲਾ ਮਾਂਜਾ ਹੈ, ਬਲੇਰੀ, ਗੈਂਡਾ, ਇੱਦਾਂ ਦੇ ਧਾਗੇ ਹੁੰਦੇ ਸੀ।
ਸੰਗਲ, ਗੈਂਡਾ, ਪੈਂਡਾ।
ਇੱਕ ਖੁਦ ਨੂੰ ਚਾਅ ਹੁੰਦਾ ਸੀਗਾ ਯਾਰ ਆਪਾਂ ਇਹ ਵਾਲੀ ਧਾਗੇ ਦੀ ਡੋਰ ਲਿਆਏ ਆ, ਆਪਾਂ ਇਹ ਉਡਾਉਣੀ ਆ। ਲੇਕਿਨ ਅੱਜ ਦਾ ਟਾਈਮ ਕੀ ਹੈ? ਕੋਈ ਨਹੀਂ ਗਾ। ਅੱਜ ਕੱਲ੍ਹ ਤਾਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਗੱਟੂਆਂ ਦੀ, ਅੱਜ ਕੱਲ੍ਹ ਫਲਿੱਪਕਾਰਟ, ਐਮਾਜ਼ੋਨ ਤੇ ਗੱਟੂ ਵਿਕਣ ਦੇ ਨੇ। ਪੁਲਿਸ, ਮੈਂ ਕਿਉਂ ਲੈਣਾ, ਆਪਾਂ ਤਾਂ ਉਡਾਉਂਦੇ ਹੀ ਨਹੀਂ, ਗੁੱਡੀ ਨਹੀਂ ਉਡਾਉਂਦੇ।
ਤੁਸੀਂ ਲਿਆ? ਤੇ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਤੁਸੀਂ ਐਮਾਜ਼ੋਨ ਆਪਣੇ ਫੋਨ ਤੇ ਖੋਲੋ, ਉੱਥੇ ਆ ਜਾਂਦਾ ਵਾ ਥ੍ਰੈਡ।
ਹੂੰ
ਤੁਸੀਂ ਵੇਖੋ ਐਮਾਜ਼ੋਨ ਤੇ ਆ, ਫਲਿੱਪਕਾਰਟ ਤੇ ਆ, ਕਿ ਉਹ ਪ੍ਰਸ਼ਾਸਨ ਸਾਈਬਰ ਸੈੱਲ ਇਹਨਾਂ ਦਾ ਹੈਗਾ ਨਹੀਂ? ਲੋਕੀ ਗੱਟੂਆਂ ਨਾਲ ਸਰੇਆਮ ਇੰਸਟਾ ਤੇ ਫੇਸਬੁੱਕ ਤੇ ਵੀਡੀਓ ਪਾਉਂਦੇ ਨੇ। ਇਹਨਾਂ ਨੂੰ ਡਰੋਨ ਉਡਾਉਣ ਦੀ ਕੀ ਲੋੜ? ਇਹਨਾਂ ਦਾ ਸਾਈਬਰ ਸੈੱਲ ਸਕਰੀय ਹੋਏ ਤੇ ਇਹਨਾਂ ਨੂੰ ਉੱਥੋਂ ਪਤਾ ਲੱਗ ਜੇ ਗੱਟੂ ਵਿਕਣ ਕਿੱਥੋਂ ਦੇ ਤੇ ਲੈਣ ਕੌਣ ਕੌਣ ਦਿਆ ਵਾ, ਕੌਣ ਕੌਣ ਉਡਾਣ ਦਿਆ ਵਾ।
ਹੂੰ
ਤੁਸੀਂ ਇੰਸਟਾਗ੍ਰਾਮ ਖੋਲੋ ਤੇ ਅੱਜ ਕੱਲ੍ਹ ਕੀ ਕੁਛ ਨਹੀਂ ਗਾ ਇੰਸਟਾਗ੍ਰਾਮ ਤੇ।
ਪੁਲਿਸ ਕਹਿੰਦੀ ਜੇ ਅੰਮ੍ਰਿਤਸਰ ਦਾ ਕੋਈ ਬੰਦਾ ਇਸ ਤਰ੍ਹਾਂ ਵੇਚਦਾ ਹੋਵੇ ਤਾਂ ਉਹਨੂੰ ਕਾਬੂ ਕਰ ਲਈਏ। ਜੇ ਉਹ ਵੇਚਦਾ ਹੀ ਪੰਜਾਬ ਤੋਂ ਬਾਹਰੋਂ ਪਿਆ ਵਾ ਜਾਂ ਫਿਰ ਪੰਜਾਬ ਦੇ ਕਿਸੇ ਹਿੱਸੇ ਤੋਂ, ਫਿਰ ਕਿਸ ਤਰੀਕੇ ਨਾਲ ਅੰਮ੍ਰਿਤਸਰ ਪੁਲਿਸ ਇਕੱਲੀ ਕੀ ਕਰੇਗੀ?
ਤਾਂ ਫਿਰ ਸਾਰੇ ਰਲ ਕੇ ਕਰੇ। ਹੁਣ ਆਪਾਂ ਥੋੜਾ ਕਿਸੇ ਨੂੰ ਗਾਈਡੈਂਸ ਦੇਣੀ ਹੈ ਕਿ ਤੁਸੀਂ ਕਿ ਡੀਜੀਪੀ ਸਾਹਿਬ ਕਰਨ, ਪੂਰੇ ਪੰਜਾਬ 'ਚ ਤਾਂ ਹੈਗਾ ਹੀ ਹੈ ਨਾ।
ਡੀਜੀਪੀ ਸਾਹਿਬ ਕਰਨ। ਹੂੰ
ਡੀਜੀਪੀ ਸਾਹਿਬ ਤਾਂ ਪੂਰੇ ਪੰਜਾਬ ਦੇ ਹੀ ਹੈ ਨਾ, ਉਹ ਸਾਰਿਆਂ ਨੂੰ ਆਦੇਸ਼ ਦੇਣ।
ਹੂੰ
ਭਾਜੀ ਜੇ ਇਹਨੂੰ ਨਕੇਲ ਪਾਣੀ ਹੋਵੇ ਤੇ ਕੁਛ ਵੱਡੀ ਗੱਲ ਨਹੀਂ ਆ, ਸਮਾਂ ਜ਼ਰੂਰ ਲੱਗਦਾ ਵਾ, ਲੇਕਿਨ ਸਮਾਂ ਕੀ ਲੱਗਣਾ ਵਾ ਕਿ ਲੋਹੜੀ ਦੇ ਲਾਗੇ ਚਾਗੇ ਨਾ ਇਹ ਨਕੇਲ ਪਾਣ, ਇਹ ਨਕੇਲ ਸ਼ੁਰੂ ਤੋਂ ਪਾਣੀ ਸ਼ੁਰੂ ਕਰ ਦੇਣ, ਤਾਂ ਲੋਹੜੀ ਦੇ ਲਾਗੇ ਚਾਗੇ ਇਹਨਾਂ ਨੂੰ ਗੱਟੂ ਵਿਖਣੇ ਬੰਦ ਹੋਣੇ ਆ। ਉੱਦਾਂ ਜੇ ਸੋਚਣ ਕਿ ਲੋਹੜੀ ਤੋਂ 10-15 ਦਿਨ ਪਹਿਲਾਂ ਆਪਾਂ ਲਾਲਾ ਲਾਲਾ ਕਰ ਲਈਏ, ਖਬਰਾਂ ਲਵਾ ਲਈਏ, ਠੀਕ ਆ, ਗੁੱਸਾ ਨਾ ਕਰਿਓ ਕਿ ਖਬਰਾਂ ਲਵਾ ਕੇ ਆਪਾਂ ਕਹੀਏ ਪੁਲਿਸ ਇਹ ਕਾਰਵਾਈ ਕਰਨ ਦੀ ਆ, ਬਿਲਕੁਲ ਗਲਤ ਆ, ਕੋਈ ਫਾਇਦਾ ਨਹੀਂ ਉਹਦਾ, ਸਿਰਫ ਫਾਰਮੈਲਿਟੀ ਹੋ ਰਹੀ ਆ, ਆਪਣੇ ਆਪਣੀ ਵਾਹ ਵਾਹੀ ਲੁੱਟਣ ਦੇ ਚੱਕਰਾਂ 'ਚ ਹੋ ਰਿਹਾ ਵਾ, ਹੋਰ ਕੁਝ ਨਹੀਂ ਹੋ ਰਿਹਾ।
ਜੀ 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 ਬਿਲਕੁਲ।
ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਜੋ ਵੀ ਡਰੋਨ ਡਰਾਨ ਉਡਾ ਰਹੇ ਨੇ, ਕਿ ਉਸ ਤੋਂ ਬਾਅਦ ਹੁਣ ਗੱਟੂ ਨਹੀਂ ਉੱਡਣਗੇ? ਲੋਹੜੀ ਤੇ ਤੁਸੀਂ ਵੇਖਿਓ ਗੱਟੂਆਂ ਤੋਂ ਇਲਾਵਾ ਗੁੱਡੀ ਨਹੀਂ ਉੱਡਣੀ।
ਅੱਛਾ, ਮੈਂ ਕੱਲ੍ਹ ਇੱਕ ਖਬਰ ਕਰਨ ਗਿਆ ਸੀ, ਜਿਹੜੇ ਹੱਥ ਦੇ ਨਾਲ ਡੋਰ ਲਗਾਉਂਦੇ ਨੇ ਉਹਨਾਂ ਦੇ ਕੋਲ ਗਿਆ ਸੀ, ਤਾਂ ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਉਹ ਸਮਾਂ ਨਹੀਂ ਰਹਿ ਗਿਆ।
ਹਾਂਜੀ। ਹੂੰ
ਆਪਾਂ 50-50 ਸਾਲ ਲਗਾਏ ਸੀ ਇਹ ਕੰਮ ਸਿੱਖਣ ਦੇ ਵਿੱਚ, ਜਦੋਂ ਸਾਡੀ ਕਮਾਈ ਕਰਨ ਦੇ ਦਿਨ ਆਏ ਤਾਂ ਉਸ ਤੋਂ ਬਾਅਦ ਗੱਟੂ ਆ ਗਏ, ਤਾਂ ਉਸ ਤੋਂ ਬਾਅਦ ਸਾਡਾ ਕੰਮ ਖਤਮ।
ਹੂੰ ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਅਸਲੀ ਡੋਰ ਅੱਜ ਵੀ ਮੈਂ ਤੁਹਾਨੂੰ ਯਾਦ ਦੱਸਣਾ ਚਾਹਾਂਗਾ, ਰਣਜੀਤ ਐਵਨਿਊ ਪਤੰਗਾਂ ਦੇ ਮੈਚ ਲੱਗਦੇ ਨੇ, ਲੇਕਿਨ ਉੱਥੇ ਕੰਪਲਸਰੀ ਕੀ ਆ, ਕੋਈ ਗੱਟੂ ਨਾਲ ਗੁੱਡੀ ਨਹੀਂ ਉਡਾਉਂਦਾ।
ਹੂੰ
ਪੁਰਾਣੀਆਂ ਡੋਰਾਂ ਨਾਲ ਉਹ ਵੇਖਣ ਦਾ ਮਜ਼ਾ ਆਉਂਦਾ, ਲੋਕੀ ਖਲੋ ਖਲੋ ਵੇਖਦੇ ਨੇ ਉਹ ਚੀਜ਼ਾਂ ਨੂੰ, ਕਿਉਂ? ਉਹ ਟ੍ਰੈਡੀਸ਼ਨਲ ਆ, ਅਸਲ 'ਚ ਡੋਰ ਉਹ ਆ ਕਿ ਜਿਹੜੀ ਪਤੰਗ ਉਡਾਉਣ ਲਈ ਬਣੀ ਆ, ਗੱਟੂ ਥੋੜਾ ਯਾਰ। ਗੱਟੂ ਤਾਂ ਇੱਕ ਜਾਨਲੇਵਾ ਹਥਿਆਰ ਆ। ਇਹ ਤਾਂ ਬਹੁਤ ਮੈਂ ਕਹਿੰਦਾ ਇੱਕ ਘਿਨਾਉਣੀ ਜਿਹੀ ਚੀਜ਼ ਬਣ ਕੇ ਸਾਹਮਣੇ ਆਈ ਆ ਕਿ ਕਿਸੇ ਨੂੰ ਮਾਰਨਾ ਵੀ ਹੈ ਨਾ, ਕੋਈ ਅਣਜਾਣ ਵੀ ਮਰ ਜਾਂਦਾ ਵਾ ਤੇ ਕਿਸੇ ਤੇ ਪਤਾ ਵੀ ਨਹੀਂ ਲੱਗਦਾ ਕਿੰਨੇ ਮਾਰਿਆ ਵਾ, ਡੋਰ ਆ ਫਿਰ ਗਈ ਜੀ ਫਿਰ ਗਈ। ਲੇਕਿਨ ਕਿਸੇ ਮਾਂ ਦਾ ਪੁੱਤ ਜਦੋਂ ਜਾਂਦਾ, ਪਤਾ ਉਹਨੂੰ ਲੱਗਦਾ ਜਿਹਦੇ ਘਰ ਦਾ ਜੀ ਜਾਂਦਾ।
ਤੇਜ਼ਧਾਰ ਹਥਿਆਰ ਤੇ ਇੱਕ ਪਾਸੇ ਚਾਈਨਾ ਡੋਰ,
ਇੱਕ ਬਰਾਬਰ ਆ ਜੀ, ਇੱਕ ਬਰਾਬਰ। ਹੁਣ ਗੱਟੂ ਫੜੇ ਗਏ, ਕੀ ਕਰੋਗੇ? ਕੀ ਕਾਰਵਾਈ ਹੋਣੀ ਜੀ ਉਹਨਾਂ ਤੇ?
ਮੌਕੇ ਤੇ ਜ਼ਮਾਨਤ।
ਫੇਰ ਕੀ ਰਹਿ ਗਿਆ? ਕੀ ਰਹਿ ਗਿਆ? ਆਪਾਂ ਪੁਲਿਸ ਦੇ ਦਾਅਵੇ ਸੁਣਨ ਆਪਾਂ ਗੱਟੂ ਫੜੇ, ਇੰਨੇ ਗੱਟੂ ਫੜੇ, ਕੀ ਫਾਇਦਾ ਉਹਦਾ ਫੜਨ ਦਾ? ਤੁਹਾਡੇ ਮੌਕੇ ਤੇ ਜ਼ਮਾਨਤ ਹੀ ਦੇਣੀ ਆ ਤੇ ਮੌਕੇ ਤੇ ਜ਼ਮਾਨਤ ਦਾ ਕੀ ਹੋ ਜਾਊਗਾ? ਦੁਬਾਰਾ ਉਹ ਗੱਟੂ ਲਿਆਊਗਾ ਨਹੀਂ, ਉਹ ਨਹੀਂ ਲਿਆਊਗਾ, ਕੋਈ ਹੋਰ ਲਿਆਊਗਾ। ਮੈਂ ਤੁਹਾਨੂੰ ਦੱਸਣ ਡਿਆ ਭਾਜੀ, ਇਹ ਮੇਰੇ ਆਪਣੀ ਵੇਖੀ ਗੱਲ ਆ।
ਪੁਲਿਸ ਕਹਿੰਦੀ ਲੋਕੀ ਸਹਿਯੋਗ ਨਹੀਂ ਦਿੰਦੇ ਪਏ। ਜੇ ਲੋਕੀ ਸਹਿਯੋਗ ਦੇਣ ਤਾਂ ਸਾਨੂੰ ਪਤਾ ਹੋਵੇ ਕਿ ਕਿਹੜੀ ਜਗ੍ਹਾ ਤੇ ਗੱਟੂ ਵੇਚਦੇ ਨੇ, ਕਿਹੜੀ ਜਗ੍ਹਾ ਤੇ।
ਲੋਕੀ ਕਾਹਦਾ ਲੋਕ ਪੁਲਿਸ ਨੂੰ ਦੱਸ ਦਈਏ। ਉਹ ਭਾਜੀ, ਪੁਲਿਸ ਨੂੰ ਤੁਸੀਂ ਫੋਨ ਕਰੋ, ਪੁਲਿਸ ਨੇ ਆਪ ਜਾ ਕੇ ਦੱਸ ਦੇਣਾ ਤੁਹਾਡਾ ਫੋਨ ਕਿੰਨੇ ਕੀਤਾ ਜੇ। ਪੁਲਿਸ ਤੇ ਆਪ ਵੈਰ ਪਵਾਉਂਦੀ ਅੱਜ ਦੇ ਟਾਈਮ ਤੇ। ਤੁਸੀਂ ਕੀ ਸੋਚਦੇ ਹੋ ਮੈਂ ਪੁਲਿਸ ਨੂੰ ਫੋਨ ਕਰਾਂਗਾ?
ਇਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਭਾਈ ਪ੍ਰੂਫ ਕੀ ਆ? ਕਿਸੇ ਨੂੰ ਪੁੱਛ ਲਓ, ਕੋਈ ਅੱਜ ਤੱਕ ਪੁਲਿਸ ਨੂੰ ਫੋਨ ਕਰਦਾ ਵਾ ਕਿ ਮੇਰੇ ਗਵਾਂਢ 'ਚ ਕਿਸੇ ਨੇ ਮੇਰੀ ਗੱਲ ਸੁਣਿਓ ਨਾ।
ਪਰ ਉਹ ਜੇ ਪੰਜ ਉਂਗਲਾਂ ਵਾ ਤੇ ਇੱਕ ਵਿੱਚੋਂ ਖਰਾਬ ਹੋਏਗੀ ਤੇ ਆਪਾਂ ਸਾਰੀ ਪੁਲਿਸ ਨੂੰ ਨਹੀਂ ਨਾ ਕਹਿ ਸਕਦੇ ਕਿ ਸਾਰੀ ਪੁਲਿਸ ਇਸ ਤਰੀਕੇ ਨਾਲ ਕਰਦੀ ਪਈ।
ਤਾਂ ਭਾਈ ਮੰਨ ਲਓ ਸਾਰੇ ਇੱਕੋ ਜਿਹੇ ਨਹੀਂ ਗੇ, ਤੇ ਜੇ ਮੇਰਾ ਐਕਸਪੀਰੀਅੰਸ ਹੀ ਉਹ ਪੰਜਾਂ 'ਚੋਂ ਇੱਕ ਖਰਾਬ ਉਂਗਲ ਹੈਗਾ ਤਾਂ ਮੈਂ ਬਾਕੀਆਂ ਤੇ ਵਿਸ਼ਵਾਸ ਕਰਾਂਗਾ ਫਿਰ? ਅਸੀਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਤੇ ਵੇਖੇ ਪ੍ਰਸ਼ਾਸਨ ਵੇਖੇ ਕਿੱਦਾਂ ਸੁਧਾਰਨਾ ਵਾ।
ਤੇ ਉਹ ਖਰਾਬ ਉਂਗਲ ਨੂੰ ਸੁਧਾਰੀਏ ਕਿਸ ਤਰ੍ਹਾਂ?
ਪੁਲਿਸ ਵੇਖੋ, ਮੈਂ ਤੁਹਾਡੀ ਗੱਲ ਬਿਲਕੁਲ ਸਹੀ ਆ, ਪੁਲਿਸ ਮਾੜੀ ਨਹੀਂ। ਪੁਲਿਸ 'ਚ ਕਈ ਇਹੋ ਜਿਹੇ ਅਫਸਰ ਵੀ ਸਾਡੇ ਨੌਨ 'ਚ ਨੇ, ਸਾਡੇ ਜਾਣਕਾਰ ਨੇ, ਜਿਹੜੇ ਅਸਲ 'ਚ ਕੋਈ ਕੁਝ ਕਰਕੇ ਵਿਖਾਉਣਾ ਚਾਹੁੰਦੇ ਨੇ ਸਮਾਜ ਵਾਸਤੇ, ਲੇਕਿਨ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਅਸਲ 'ਚ ਮੈਂ ਤੁਹਾਨੂੰ ਇੱਥੇ ਇੱਕ ਦੱਸਾਂ, ਇਹ ਬਹੁਤ ਵੱਡੀ ਜ਼ਿੰਮੇਵਾਰੀ ਇਲਾਕੇ ਦੇ ਕੌਂਸਲਰ ਦੀ ਬਣਦੀ ਆ। ਅਸੀਂ ਵੋਟਾਂ ਪਾ ਕੇ ਜਿਤਾਇਆ ਨਾ, ਅਸੀਂ ਵੋਟਾਂ ਪਾ ਕੇ ਉਹਨੂੰ ਇੱਕ ਅਹੁਦੇ ਤੇ ਲਿਆਂਦਾ ਕਿ ਉਹ ਸਾਡੇ ਇਲਾਕੇ ਦਾ ਸੁਧਾਰ ਕਰੂਗਾ।
ਜੀ,
ਇਹ ਵੀ ਇੱਕ ਬਹੁਤ ਵੱਡਾ ਸੁਧਾਰ ਵਾਲੀ ਗੱਲ ਆ। ਇਲਾਕੇ ਦਾ ਕੌਂਸਲਰ ਹੋਵੇ, ਇਲਾਕੇ ਦਾ SH ਹੋਵੇ, ਡਿਊਟੀ ਅਫਸਰ ਹੋਵੇ, ਮੈਜਿਸਟਰੇਟ ਹੋਵੇ, ਜੋ ਵੀ ਉਹ ਇਲਾਕੇ ਨੂੰ ਕੰਸਰਟਡ ਆ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਆਪਣੇ ਇਲਾਕੇ ਦਾ ਸੁਧਾਰ ਕਰੋ। ਉੱਥੇ ਗੱਟੂ ਨਾ ਵਿਕਣ ਦੇਵੋ, ਨਾ ਕਿਸੇ ਨੂੰ ਉਹਦੇ ਨਾਲ ਗੁੱਡੀ ਉਡਾਣ ਦੇਵੋ। ਤੇ ਮੈਂ ਕਹਿੰਦਾ ਮੈਨੂੰ ਨਹੀਂ ਲੱਗਦਾ ਕਿ ਪੁਲਿਸ ਨੂੰ ਲੋਹੜੀ ਦੇ ਲਾਗੇ ਜਾ ਕੇ ਕੋਈ ਕਾਰਵਾਈ ਕਰਨ ਦੀ ਲੋੜ ਵੀ ਪਏਗੀ।
ਨਿਸ਼ਾਨੇ ਅਸੀਂ ਸਾਧ ਦਿੱਤੇ ਬੜਿਆਂ ਦੇ ਉੱਤੇ, ਆਪਾਂ ਅਪੀਲ ਕਰ ਦਈਏ ਲੋਕਾਂ ਨੂੰ।
ਮੈਂ ਜੀ ਹੱਥ ਜੋੜ ਸਭ ਨੂੰ ਅਪੀਲ ਕਰਦਾ ਵਾਂ ਕਿ ਜਿਹੜੇ ਵੀ ਮੈਨੂੰ ਦੇਖ ਰਹੇ ਨੇ, ਕਿਰਪਿਆ ਵੇਖੋ ਆਪਣੇ ਥੋੜ੍ਹੇ ਜਿਹੇ ਮਜ਼ੇ ਵਾਸਤੇ, ਥੋੜ੍ਹਾ ਜਿਹਾ ਮਜ਼ਾ ਹੀ ਹੈ ਜੀ, ਗੱਟੂ ਨਾਲ ਗੁੱਡੀ ਉਡਾਣੀ ਆ, ਉਹਦੇ 'ਚ ਵੀ ਤੁਹਾਨੂੰ ਕੋਈ ਮਜ਼ਾ ਨਹੀਂ ਆਉਣਾ, ਕਿਉਂਕਿ ਜੋ ਪੁਰਾਣੀ ਡੋਰ ਨਾਲ ਮਜ਼ਾ ਆਉਂਦਾ ਸੀ, ਅਸਲੀ ਮਜ਼ਾ ਉਹੀ ਆ। ਤੁਹਾਡੇ ਥੋੜ੍ਹੇ ਜਿਹੇ ਮਜ਼ੇ ਨਾਲ ਕਿਸੇ ਦੀ ਜਾਨ ਜਾ ਸਕਦੀ ਆ। ਮੇਰੀ ਹੱਥ ਜੋੜ ਬੇਨਤੀ ਆ, ਜੇ ਇਹ ਤਿਉਹਾਰ ਨੂੰ ਤੁਸੀਂ ਸੱਚੀ ਤਿਉਹਾਰ ਦੇ ਤੌਰ ਤੇ ਮਨਾਉਣਾ ਚਾਹੁੰਦੇ ਹੋ, ਆਪਣੇ ਪੁਰਾਣੀਆਂ ਯਾਦਾਂ ਜਿਵੇਂ ਗੁੱਡੀਆਂ ਉਡਾਉਂਦੇ ਹੋ, ਤੇ ਪੁਰਾਣੀਆਂ ਡੋਰਾਂ ਯੂਜ਼ ਕਰੋ ਜਿਹੜੇ ਹੱਥਾਂ ਨਾਲ ਲਾਈਆਂ ਜਾਂਦੀਆਂ, ਗੱਟੂ ਯੂਜ਼ ਨਾ ਕਰੋ। ਗੱਟੂ ਇੱਕ ਬਹੁਤ ਜਾਨਲੇਵਾ ਹਥਿਆਰ ਹੈ। ਇਹ ਤੁਹਾਡਾ ਮਜ਼ਾ ਤੇ ਕਿਸੇ ਦੀ ਸਜ਼ਾ ਬਣ ਕੇ ਉੱਭਰਿਆ ਹੋਇਆ ਵਾ। ਇਹ ਇੱਕ ਘਿਨੌਣਾ ਇਹੋ ਜਿਹਾ ਹਥਿਆਰ ਆ ਜਿਹਨੂੰ ਹੈਗਾ ਤਾਂ ਧਾਗਾ ਵਾ, ਲੇਕਿਨ ਕਈਆਂ ਦੀ ਮੌਤ ਦਾ ਕਾਰਨ ਆ।
ਸੋ ਧੰਨਵਾਦ ਵਰੁਣ ਜੀ। ਇਹ ਸਨ ਸਮਾਜ ਸੇਵਕ ਵਰੁਣ ਸਰੀਨ, ਜਿਨ੍ਹਾਂ ਦੇ ਨਾਲ ਖਾਸ ਚਰਚਾ ਕੀਤੀ। ਤਾਂ ਇਹ ਚਰਚਾ ਕਰਨ ਦਾ ਇੱਕ ਸਾਡਾ ਮਕਸਦ ਇਹ ਹੈ ਕਿ ਲੋਕਾਂ ਤੱਕ ਕੋਈ ਮੈਸੇਜ ਪਹੁੰਚ ਸਕੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਚਾਈਨਾ ਡੋਰ ਦਾ ਇਸਤੇਮਾਲ ਘੱਟ ਕਰਨ। ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਦੋਜਹਿਦ ਜ਼ਰੂਰ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਨਾ ਉਡਾਵੇ, ਪਰ ਫਿਰ ਵੀ ਜੇਕਰ ਲੋਕ ਸਮਝਣਗੇ ਤਾਂ ਫਿਰ ਅਸੀਂ ਗੱਟੂ ਆਹ ਜਿਹੜੀ ਚਾਈਨਾ ਡੋਰ ਵਾ, ਇਹਨੂੰ ਖਤਮ ਕਰਨ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਅਗਾਂਹ ਵੱਧ ਸਕਾਂਗੇ। ਪਰ ਦੇਖਣਾ ਹੋਏਗਾ ਕਿ ਹੁਣ ਲੋਕ ਕਿੰਨਾ ਕੁ ਸਹਿਯੋਗ ਦਿੰਦੇ ਨੇ। ਕੈਮਰਾਮੈਨ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।